ਭੱਜ ਦੌੜ ਦੀ ਇਸ ਦੁਨੀਆ ਵਿੱਚ ਕਈ ਐਸੇ ਨੌਜਵਾਨ ਨੇ, ਕਈ ਐਸੇ ਲੋਕ ਨੇ ਜੋ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ। ਖਾਸ ਤੌਰ ਤੇ ਵੇਖਿਆ ਜਾਵੇ ਕਿ ਜਿਹੜੇ ਛੋਟੇ ਛੋਟੇ ਬੱਚੇ ਨੇ, ਉਹ ਫੋਨ ਦੇ ਐਡਿਕਟ ਹੁੰਦੇ ਜਾ ਰਹੇ ਨੇ ਤੇ ਜਾਂ ਉਹਨਾਂ ਦੇ ਵਿੱਚ ਚਿੜਚਿੜਾ ਜਿਹੜਾ ਸੁਭਾਅ ਆ ਉਹ ਹੁੰਦਾ ਜਾ ਰਿਹਾ, ਜਿਸ ਨੂੰ ਲੈ ਕੇ ਮਾਪੇ ਜਿਹੜੇ ਨੇ ਕਾਫੀ ਪਰੇਸ਼ਾਨ ਨੇ। ਲੇਕਿਨ ਇਸ ਬਿਮਾਰੀ ਤੋਂ ਬੱਚਿਆਂ ਨੂੰ ਬਚਾਉਣ ਦੇ ਲਈ ਖਾਸ ਤੌਰ ਤੇ ਜੋ ਮਲਟੀ ਸਪੈਸ਼ਲਿਸਟ ਦਿਓਲ ਹਸਪੀਟਲ ਹੈਗਾ ਵਾ, ਉਸ ਦੇ ਵਿੱਚ ਜਿਹੜੇ ਡਾਕਟਰ ਨੇ, ਮਾਹਿਰ ਡਾਕਟਰ ਨੇ, ਉਹ ਨਿਸ਼ਾ ਗੁਪਤਾ ਜੀ, ਉਹ ਉਹ ਆ ਚੁੱਕੇ ਨੇ। ਉਹਨਾਂ ਦੇ ਕੋਲੋਂ ਜਾਣਦੇ ਆ ਕਿ ਇਹ ਜਿਹੜੀ ਬਿਮਾਰੀ ਆ ਉਸ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਜਾਂ ਬੱਚਿਆਂ ਨੂੰ ਜਿਹੜੇ ਮੋਬਾਈਲ ਦੇ ਐਡਿਕਟ ਹੈਗੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਬਚਾਇਆ ਸਕਦਾ। ਮੈਡਮ, ਦੱਸ ਦਿਓ ਜੀ, ਇਸ ਦੀ ਜ਼ਿਆਦਾਤਰ ਜਿਹੜੇ ਬੱਚੇ ਨੇ ਉਹ ਫੋਨ ਦੇ ਐਡਿਕਟ ਹੁੰਦੇ ਜਾ ਰਹੇ ਨੇ, ਮਾਪੇ ਵੀ ਕਾਫੀ ਪਰੇਸ਼ਾਨ ਹੈਗੇ ਨੇ ਕਿ ਉਹਨਾਂ ਨੂੰ ਕਿੱਦਾਂ ਸਮਝਾਇਆ ਜਾਵੇ। ਜੇਕਰ ਸਮਝਾਉਂਦੇ ਨੇ ਤਾਂ ਚਿੜਚਿੜਾ ਸੁਭਾਅ ਜਿਹੜਾ ਵਾ ਉਹਨਾਂ ਦੇ ਸਾਹਮਣੇ ਨਿਕਲ ਕੇ ਆਉਂਦਾ। ਕਿਸ ਤਰ੍ਹਾਂ ਬਚਿਆ ਜਾ ਸਕਦਾ ਇਸ ਤੋਂ?
ਅੱਜ ਕੱਲ੍ਹ ਬੱਚੇ, ਜਿੱਦਾਂ ਕਿ ਤੁਸੀਂ ਕਿਹਾ, ਬਹੁਤ ਜ਼ਿਆਦਾ ਫੋਨ ਯੂਜ਼ ਕਰਦੇ ਨੇ, ਘੰਟੋ ਘੰਟੋ ਫੋਨ ਯੂਜ਼ ਕਰਦੇ ਨੇ। ਸਭ ਤੋਂ ਪਹਿਲਾਂ ਤੇ ਮੈਂ ਉਹਨਾਂ ਮਾਪਿਆਂ ਨੂੰ ਕਵਾਂਗੀ ਜਿਨ੍ਹਾਂ ਨੇ ਫੋਨ ਅੱਜ ਤੱਕ ਨਹੀਂ ਦਿੱਤਾ ਬੱਚਿਆਂ ਨੂੰ ਕਿ ਅੱਗੇ ਇਹ ਗਲਤੀ ਨਾ ਕਰਨ, ਬੱਚਿਆਂ ਨੂੰ ਇਹ ਫੋਨ ਨਾ ਦੇਣ। ਤੇ ਦੂਜੀ ਚੀਜ਼, ਜਿਨ੍ਹਾਂ ਨੇ ਫੋਨ ਦਿੱਤਾ ਵੀ ਹੈ, ਇਹ ਚੀਜ਼ ਜ਼ਰੂਰ ਦੇਖਣ ਕਿ ਉਹਨਾਂ ਦੇ ਫੋਨ ਦੇ ਉੱਤੇ ਏਜ ਅਪਰੋਪਰੀਏਟ ਲੌਕ ਇੱਕ ਹੁੰਦਾ ਹੈ, ਉਹ ਲੱਗਿਆ ਹੋਏ। ਤੇ ਹੌਲੀ ਹੌਲੀ ਬੱਚਿਆਂ ਦੀ ਕਾਉਂਸਲਿੰਗ ਹੁੰਦੀ ਹੈ। ਸਾਡੇ ਕੋਲ ਇੱਥੇ ਦਿਓਲ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਵਿੱਚ ਹੁਣ ਫੈਸਿਲਿਟੀ ਹੈ। ਮੈਂ ਨਿਊਰੋ ਸਾਈਕਾਇਟ੍ਰਿਸਟ ਹਾਂ। ਅਸੀਂ ਕਾਉਂਸਲਿੰਗ ਕਰਦੇ ਹਾਂ ਬੱਚਿਆਂ ਦੀ, ਉਹਨਾਂ ਨੂੰ ਸਮਝਾਉਂਦੇ ਹਾਂ ਉਹਨਾਂ ਲਈ ਫੋਨ ਛੱਡਣਾ ਕਿਉਂ ਜ਼ਰੂਰੀ ਹੈ, ਅੱਗੇ ਫਿਊਚਰ ਦੇ ਵਿੱਚ ਵਧਣਾ ਕਿਉਂ ਜ਼ਰੂਰੀ ਹੈ। ਪੇਰੈਂਟਸ ਨੂੰ ਉਹ ਅਗਰੈਸ਼ਨ ਨੂੰ ਡੀਲ ਕਰਨ ਦੀ ਕਾਉਂਸਲਿੰਗ ਦਿੰਦੇ ਹਾਂ ਕਿ ਕਿੱਦਾਂ ਉਹਨੂੰ ਡੀਲ ਕੀਤਾ ਜਾਏ ਤੇ ਕਿੱਦਾਂ ਉਹ ਅਗਰੈਸ਼ਨ ਘਟਾਇਆ ਜਾ ਸਕਦਾ ਹੈ ਬੱਚਿਆਂ ਦਾ ਜਿਹੜਾ ਫੋਨ ਦੀ ਐਡਿਕਸ਼ਨ ਦੇ ਕਾਰਨ ਹੁੰਦਾ ਹੈ।
ਖਾਸ ਤੌਰ ਤੇ ਵੇਖਿਆ ਜਿਹੜੇ ਬੱਚੇ ਜਿਹੜੇ ਨੇ, ਜਿੱਦਾਂ ਪਬਜੀ, ਪਿੱਛੇ ਜਿਹੇ ਕਈ ਕਿਸੇ ਨਿਕਲ ਕੇ ਆਏ ਨੇ ਕੇਸ ਵੀ ਪਬਜੀ ਗੇਮ ਖੇਡਦੇ ਨੇ ਜਾਂ ਰਾਤ ਨੂੰ ਜਿਹੜਾ ਬਿਲਕੁਲ ਡਿਪਰੈਸ਼ਨ ਚੱਲ ਜਾਂਦੇ ਨੇ, ਬਿਲਕੁਲ ਜਿਹੜੇ ਚੁੱਪ ਹੋ ਜਾਂਦੇ ਨੇ ਬੱਚੇ, ਉਹਨਾਂ ਦਾ ਕਿਸ ਤਰ੍ਹਾਂ ਇਲਾਜ ਕੀਤਾ ਜਾਂਦਾ? ਉਹ ਕੋਈ ਹੈਗੀ ਥੈਰੇਪੀ ਵਗੈਰਾ ਜਾਂ ਕਿਸ ਤਰ੍ਹਾਂ ਕਰਦੇ ਹੋ?
ਬਿਲਕੁਲ, ਸਾਡੇ ਕੋਲ ਟੈਸਟਿੰਗ, ਮੈਡੀਸਨ ਤੇ ਥੈਰੇਪੀ ਹੈ, ਤਿੰਨੋਂ ਚੀਜ਼ਾਂ ਨੇ। ਟੈਸਟਿੰਗ ਦੇ ਵਿੱਚ ਅਸੀਂ ਈ ਜੀ ਕਰਦੇ ਹਾਂ, ਜਿਹਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਇਹਦੀ ਬ੍ਰੇਨ ਦੇ ਵਿੱਚ ਕੋਈ ਪੈਟਰਨ ਦੇ ਕਾਰਨ ਚੇਂਜ ਤੇ ਨਹੀਂ ਆਇਆ। ਮੈਡੀਸਨ ਹੈਗੀ ਹੈ ਜਿਹੜੀ ਅਸੀਂ ਇਹ ਐਡਿਕਸ਼ਨ ਛੁਡਾਉਣ ਲਈ ਦਿੰਦੇ ਹਾਂ ਬੱਚਿਆਂ ਨੂੰ, ਤੇ ਥੈਰੇਪੀ ਹੈ, ਕਾਉਂਸਲਿੰਗ ਹੈ ਜਿਹੜੀ ਅਸੀਂ ਪਰਿਵਾਰ ਵਾਲਿਆਂ ਨੂੰ ਤੇ ਬੱਚਿਆਂ ਨੂੰ ਦੋਨਾਂ ਨੂੰ ਦਿੰਦੇ ਹਾਂ ਤਾਂ ਕਿ ਉਹ ਇਸ ਡਿਪਰੈਸ਼ਨ ਤੇ ਸਪੈਸ਼ਲੀ ਪਬਜੀ ਦੀ ਐਡਿਕਸ਼ਨ ਤੋਂ ਬਾਹਰ ਆਉਣ।
ਤੇ ਜੇ ਦੂਜੀ ਗੱਲ ਕੀਤੀ ਜਾਵੇ ਨਸ਼ੇ ਦੀ, ਤਾਂ ਨਸ਼ੇ ਦੇ ਜਿਹੜੇ ਵਿੱਚ ਕਾਫੀ ਜਿਹੜੇ ਨੌਜਵਾਨ ਨੇ ਨਸ਼ਾ ਐਡਿਕਟ ਹੋ ਚੁੱਕੇ ਨੇ, ਤੇ ਨਸ਼ੇ ਤੋਂ ਬੱਚਿਆਂ ਨੂੰ ਬਚਾਉਣ ਦੇ ਲਈ ਉਹਦੇ ਵਾਸਤੇ ਕਿਸ ਤਰ੍ਹਾਂ ਦੀ ਥੈਰੇਪੀ ਦਿੰਦੇ ਹੋ ਜਾਂ ਉਹਦੇ ਵਾਸਤੇ ਕਿਸ- ਕਿੰਨਾ ਸਮਾਂ ਜਿਹੜਾ ਲੱਗਦਾ ਹੈਗਾ?
ਸਾਡੇ ਕੋਲ ਨਸ਼ਾ ਛੁਡਾਉਣ ਦੀ ਵੀ ਫੈਸਿਲਿਟੀ ਹੈ, ਜਿਹਦੇ ਵਿੱਚ ਅਸੀਂ ਪੇਸ਼ੈਂਟ ਜਿਹਨੂੰ ਜਿਹਨੂੰ ਐਡਮਿਟ ਹੋਣ ਦੀ ਲੋੜ ਹੈ ਉਹਨੂੰ ਐਡਮਿਟ ਵੀ ਕਰਦੇ ਹਾਂ, ਜਿਹਨੂੰ ਸਿਰਫ ਓਪੀਡੀ ਤੇ ਕਾਉਂਸਲਿੰਗ ਦੀ ਲੋੜ ਹੈ ਉਹ ਵੀ ਕਰਦੇ ਹਾਂ। ਦਵਾਈਆਂ ਦੇ ਨਾਲ ਅਸੀਂ ਇੱਕ ਬਾਇਓਸਾਈਕੋਸੋਸ਼ਲ ਅਪਰੋਚ ਫੋਲੋ ਕਰਦੇ ਹਾਂ, ਜਿਹਦੇ ਵਿੱਚ ਜਿਹੜੀ ਮੈਡੀਸਨ ਹੈ ਬਾਇਓਲੋਜੀਕਲ ਉਹ ਵੀ ਦਿੰਦੇ ਹਾਂ। ਜੇ ਸਾਨੂੰ ਚਾਹੀਦਾ ਕਿ ਇਹਦੇ ਪਰਿਵਾਰ ਵਾਲਿਆਂ ਨੂੰ ਮੋਟੀਵੇਟ ਕੀਤਾ ਜਾਏ, ਇਹਨੂੰ ਕਿੱਦਾਂ ਸਪੋਰਟ ਕਰੇ, ਉਹ ਵੀ ਕਰਦੇ ਹਾਂ, ਤੇ ਨਾਲ ਪੇਸ਼ੈਂਟ ਦੀ ਵੀ ਕਾਉਂਸਲਿੰਗ ਕਰਦੇ ਹਾਂ ਕਿ ਕੱਲ੍ਹ ਨੂੰ ਜਦੋਂ ਉਹ ਡੀਟੌਕਸ ਹੋ ਕੇ ਬਾਹਰ ਵੀ ਜਾਂਦਾ ਹੈ, ਕੋਈ ਨਸ਼ਾ ਜੇ ਆਫਰ ਵੀ ਕਰੇ ਉਹਨੂੰ ਨਾ ਕਿੱਦਾਂ ਕਿੱਦਾਂ ਕੀਤੀ ਜਾਵੇ ਤੇ ਇਸ ਤੋਂ ਦੂਰ ਕਿੱਦਾਂ ਰਿਹਾ ਜਾਵੇ, ਉਹ ਵੀ ਕਾਉਂਸਲ ਕਰਦੇ ਹਾਂ।
ਜੇ ਬੱਚਿਆਂ ਦੀ ਗੱਲ ਕੀਤੀ ਜਾਵੇ, ਜਿਹੜੇ ਪੜ੍ਹਾਕੂ ਬੱਚੇ, ਜਿਹੜੇ ਪੜ੍ਹਨ ਲਿਖਣ ਵਾਲੇ ਬੱਚੇ ਨੇ, ਉਹਨਾਂ ਦਾ ਕਹਿਣਾ ਹੈਗਾ ਕਿ ਜ਼ਿਆਦਾਤਰ ਜਿਹੜੀ ਯਾਦਦਾਸ਼ਤ ਆ ਉਹ ਕਮਜ਼ੋਰ ਹੋ ਜਾਂਦੀ ਆ, ਜੇ ਕੋਈ ਯਾਦ ਵੀ ਕਰਦੇ ਆ ਉਹ ਯਾਦ ਨਹੀਂ ਰਹਿੰਦਾ ਹੈਗਾ। ਉਹਦੇ ਵਾਸਤੇ ਉਹ ਸਮੱਸਿਆ ਨੂੰ ਕਿਸ ਤਰ੍ਹਾਂ ਡੀਲ ਕੀਤਾ ਜਾ ਸਕਦਾ?
ਸਾਡੇ ਕੋਲ ਬਹੁਤ ਸਾਰੀ ਥੈਰੇਪਿਊਟਿਕ ਟੈਕਨੀਕਸ ਹੈਗੀਆਂ ਨੇ, ਜਿਹਦੇ ਨਾਲ ਕਨਸੈਂਟਰੇਸ਼ਨ ਬਿਲਡਿੰਗ ਹੁੰਦੀ ਹੈ ਬੱਚਿਆਂ ਦੇ ਲਈ। ਡਿਫਰੈਂਟ ਡਿਫਰੈਂਟ ਸਟੱਡੀ ਟੈਕਨੀਕਸ ਨੇ, because ਜਿਹੜੇ ਕਲਾਸ ਦੇ ਟੌਪਰ ਹੁੰਦੇ, ਜ਼ਿਆਦਾਤਰ ਉਹਨਾਂ ਦੀ ਹੀ ਪਰੇਸ਼ਾਨੀ ਹੁੰਦੀ ਹੈ, ਸਟ੍ਰੈਸ ਦੇ ਕਾਰਨ ਉਹਨਾਂ ਨੂੰ ਭੁੱਲਣਾ ਸ਼ੁਰੂ ਹੋ ਜਾਂਦਾ ਹੈ ਤੇ ਇਸ ਚੀਜ਼ ਦੀ ਥੈਰੇਪੀ ਵੀ ਸਾਡੇ ਕੋਲ ਹੈ। ਅਸੀਂ ਉਹਨਾਂ ਨੂੰ ਥੈਰੇਪੀ ਦੇ ਨਾਲ ਸਿਖਾਉਂਦੇ ਹਾਂ, ਡਿਫਰੈਂਟ ਟੈਕਨੀਕਸ, ਫੋਕਸ ਕਰਨਾ ਸਿਖਾਉਂਦੇ ਹਾਂ ਤੇ ਇਸ ਚੀਜ਼ ਦਾ ਸਟ੍ਰੈਸ ਕਰਦੇ ਹਾਂ।
ਜਿਹੜੇ ਕਈ ਬਜ਼ੁਰਗ ਵੀ ਹੈਗੇ ਨੇ, ਬਜ਼ੁਰਗ ਵੀ ਕਹਿੰਦੇ ਵੀ ਸਾਡੀ ਜਿਹੜੀ ਯਾਦਦਾਸ਼ਤ ਆ ਕਮਜ਼ੋਰ ਹੋ ਜਾਂਦੀ ਹੈ, ਕੋਈ ਸਮਝ ਨਹੀਂ ਆਉਂਦਾ ਹੈਗਾ ਜਾਂ ਬਿਲਕੁਲ ਕਿਸੇ ਵੇਲੇ ਗੱਲ ਗੱਲ ਕਰਦੇ ਕਰਦੇ ਚੁੱਪ ਹੋ ਜਾਂਦੇ ਨੇ, ਉਹਦੇ ਵਾਸਤੇ ਕਿੱਦਾਂ ਦਾ?
ਬਜ਼ੁਰਗੀ ਦੇ ਵਿੱਚ ਜਿੱਦਾਂ ਡਿਮੈਂਸ਼ੀਆ ਇੱਕ ਬਹੁਤ ਕਾਮਨ ਪ੍ਰੋਬਲਮ ਹੈ, ਯਾਦਦਾਸ਼ਤ ਦੀ ਬਿਮਾਰੀ। ਉਹ ਅੱਜ ਸਵੇਰੇ ਕੀ ਖਾਧਾ ਹੈ ਉਹ ਭੁੱਲ ਜਾਂਦੇ ਨੇ, ਕੱਲ੍ਹ ਕੀ ਹੋਇਆ ਉਹ ਭੁੱਲ ਜਾਂਦੇ ਨੇ। ਇਹਦਾ ਸਾਡੇ ਕੋਲ ਡਾਇਗਨੋਸਟਿਕ ਪ੍ਰੋਸੀਜਰ ਵੀ ਹੈ ਦਿਓਲ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਵਿੱਚ, ਸੀਟੀ ਸਕੈਨ ਵੀ ਹੈ, ਈ ਜੀ ਵੀ ਹੈ। ਅਸੀਂ ਪਤਾ ਲਾ ਸਕਦੇ ਹਾਂ ਕਿ ਇਹ ਪ੍ਰੋਬਲਮ ਕਿਉਂ ਹੈ ਤੇ ਇਹਦਾ ਦਵਾਈਆਂ ਨਾਲ ਇਲਾਜ ਵੀ ਕਰ ਸਕਦੇ ਹਾਂ।
ਜੇ ਟਾਈਮਿੰਗ ਕੀ ਰਹੇਗੀ, ਜਿਸ ਤਰ੍ਹਾਂ ਓਪੀਡੀ ਵਗੈਰਾ ਇੱਥੇ ਤੁਸੀਂ ਮਿਲਦੇ ਹੋ, ਕਿੰਨਾ ਸਮਾਂ ਇੱਥੇ ਬੈਠਦੇ ਹੈਗੇ ਹੋ ਤੇ ਜੇ ਕਿਸੇ ਨੇ ਐਡਮਿਟ ਹੋਣਾ ਹੋਵੇ ਤਾਂ ਉਹਦੇ ਵਾਸਤੇ ਕੀ ਹੈਗਾ?
ਮੈਂ ਹਰ ਬੁੱਧਵਾਰ ਸਵੇਰੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇੱਥੇ ਹੀ ਓਪੀਡੀ ਵੇਖਦੀ ਹਾਂ ਦਿਓਲ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਵਿੱਚ ਤੇ
ਅ, ਬਿਲਕੁਲ, ਇਹ ਸਨ ਡਾਕਟਰ ਸਾਹਿਬ ਜੋ ਕਿ ਦਿਮਾਗੀ ਰੋਗਾਂ ਦੇ ਮਾਹਿਰ ਹੈਗੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜ਼ਿਆਦਾਤਰ ਬੱਚਿਆਂ ਦੇ ਵਿੱਚ ਜਿਹੜੀ ਪਰੇਸ਼ਾਨੀ ਆਉਂਦੀ ਹੈ ਕਿ ਬੱਚੇ ਜਿਹੜੇ ਨੇ ਉਹ ਮੋਬਾਈਲ ਦੇ ਐਡਿਕਟ ਹੋ ਜਾਂਦੇ ਨੇ ਜਾਂ ਜਿਹੜੇ ਹੋਰ ਨਸ਼ੇ ਨਾਲ ਐਡਿਕਟ ਲੋਕ ਹੈਗੇ ਨੇ, ਉਹਨਾਂ ਦਾ ਇਲਾਜ ਜਿਹੜਾ ਵਾ, ਸਫਲ ਇਲਾਜ ਜਿਹੜਾ ਵਾ ਇੱਥੇ ਕੀਤਾ ਜਾਂਦਾ ਤੇ ਓਪੀਡੀ ਵੀ ਕੀਤੀ ਜਾਂਦੀ ਹੈ ਤੇ ਜੇ ਕਿਸੇ ਨੇ ਐਡਮਿਟ ਹੋਵੇ ਤੇ ਉਹ ਵੀ ਜਿਹੜਾ ਇੱਥੇ ਆਪਣਾ ਇਲਾਜ ਜਿਹੜਾ ਵਾ ਕਰਵਾ ਸਕਦਾ।